ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਇੱਕ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਸ਼ਾਮ ਦੇ 5:15 ਵਜੇ ਦਾ ਸਮਾਂ ਹੋ ਗਿਆ। ਮੋਹਾਲੀ ਦੀ ਬਹੁਤ ਸੋਹਣੀ ਲੋਕੇਸ਼ਨ ਜਿਹੜਾ CP mall ਹੈ, ਸੈਕਟਰ 67 ਦੇ ਵਿੱਚ ਆਪਾਂ ਖੜੇ ਹਾਂ। ਦੀਵਾਲੀ ਦਾ ਹਫਤਾ ਚੱਲ ਰਿਹਾ, ਦੀਵਾਲੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਦੀਵਾਲੀ ਕਰਕੇ ਸਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਤੇ ਆਪਾਂ ਵੀ CP ਜਿਹੜਾ 67 ਚ ਮਾਲ ਹੈ ਉਹਦੇ ਚੱਲੇ ਹਾਂ। ਦੀਵਾਲੀ ਦੀ ਜਿਹੜੀ ਰੌਣਕਾਂ ਜਾ ਕੇ ਆਪਾਂ ਚੈੱਕ ਕਰਦੇ ਹਾਂ। CP ਦੀ ਆਪਾਂ ਬੈਕ ਸਾਈਡ ਤੇ ਖੜੇ ਹਾਂ ਤੇ ਇਸ ਸਾਈਡ ਵੀ ਪਿੱਛੇ ਪਾਰਕਿੰਗ ਦੀ ਡਾਇਰੈਕਸ਼ਨ ਦਈ ਹੋਈ ਹੈ, ਜਿੱਧਰੋਂ ਗੱਡੀਆਂ ਆ ਰਹੀਆਂ ਪਿੱਛੇ ਵੀ ਸਾਈਡ ਪਾਰਕਿੰਗ ਬਣੀ ਹੋਈ ਹੈ ਤੇ ਇੱਕ ਮਾਲ ਦੇ ਬੈਕ ਸਾਈਡ ਪਿੱਛੇ ਕਾਫੀ ਖੁੱਲੀ ਜਗ੍ਹਾ ਜਿੱਥੇ ਵੀ ਪਾਰਕਿੰਗ ਏਰੀਆ ਬਣਿਆ ਹੋਇਆ ਹੈ ਤੇ ਇਸ ਸਾਈਡ ਤੋਂ ਜਾ ਕੇ ਆਪਾਂ ਮਾਲ ਦੇ ਵਿੱਚ ਐਂਟਰੀ ਕਰਦੇ ਹਾਂ। ਜਿਹੜਾ ਵੀ ਹੁਣ ਤੁਸੀਂ ਰਸ਼ ਦੇਖ ਰਹੇ ਹੋ ਸਾਰਾ, ਇੱਥੇ ਗੱਡੀਆਂ ਵਗੈਰਾ ਲੱਗੀਆਂ ਹੋਈਆਂ, ਇਹ ਇਸ ਕਰਕੇ ਲੱਗਿਆ ਹੋਇਆ ਕਿਉਂਕਿ ਦੀਵਾਲੀ ਦਾ ਹਫਤਾ ਚੱਲ ਰਿਹਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਅਲੱਗ-ਅਲੱਗ ਸਮਾਨ ਤੇ ਜਿਹੜੀ ਆਫਰ ਲੱਗੀ ਹੁੰਦੀ ਹੈ, ਡਿਸਕਾਊਂਟ ਲੱਗੇ ਹੁੰਦੇ ਆ ਹਰੇਕ ਸਮਾਨ ਤੇ, ਤੇ ਹਰ ਜਗ੍ਹਾ ਜਿਹੜੀਆਂ ਆਫਰਾਂ ਮਿਲ ਜਾਣੀਆਂ। ਇਸ ਕਰਕੇ ਲੋਕ ਜਿਹੜੇ ਪ੍ਰੈਫਰ ਕਰਦੇ ਆ ਦੀਵਾਲੀ ਵਾਲੇ ਦਿਨਾਂ 'ਚ ਜਿਹੜੀ ਸ਼ੋਪਿੰਗ ਕਰਨ ਵਾਸਤੇ। ਬਾਕੀ ਸਾਈਡ ਤੋਂ ਹੁਣ ਆਪਾਂ ਐਂਟਰੀ ਕਰਦੇ ਹਾਂ CP 67 ਦੇ ਵਿੱਚ। ਇਹ ਫਰੰਟ ਸਾਈਡ ਤੋਂ ਕੁਝ ਇਸ ਤਰ੍ਹਾਂ ਦਾ ਵਿਊ ਜਿਹੜਾ ਮਾਲ ਦਾ ਦੇਖਣ ਨੂੰ ਮਿਲਦਾ ਹੈ। CP 67 ਦੇ ਬਾਹਰ ਆਪਾਂ ਖੜੇ ਹਾਂ ਜਿੱਥੇ ਐਂਟਰੀ ਹੁੰਦੀ ਹੈ ਤੇ ਇੱਥੇ ਵੀ ਕੁਝ ਛੋਟੀ ਛੋਟੀ ਸ਼ੋਪਸ ਲੱਗੀਆਂ ਹੋਈਆਂ ਜਿਨ੍ਹਾਂ ਦੇ ਨੰਬਰ ਵੀ ਮੈਂਸ਼ਨ ਕਰੇ ਹੋਏ ਆ। ਇਹਨਾਂ ਸ਼ੋਪਸ ਤੇ ਵੀ ਖਾਸ ਆਫਰ ਡਿਸਕਾਊਂਟ ਹੈ ਜਿਹੜੇ ਸਮਾਨ ਦੇ ਮਿਲ ਜਾਂਦੇ ਆ ਤੇ ਇਹਨਾਂ ਦੇ ਸਾਹਮਣੇ ਇੱਥੇ ਬਿਲਕੁਲ ਇਸ ਜਗ੍ਹਾ ਤੋਂ ਐਂਟਰੀ ਹੋ ਜਾਂਦੀ ਹੈ। ਹੋਰ ਬਾਈ ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ ਦੱਸੋ?
ਲਓ ਜੀ, ਆਪਾਂ ਐਂਟਰੀ ਕਰ ਲਈਏ। ਐਂਟਰੀ ਹੋਣ ਦੇ ਨਾਲ ਹੀ ਇੱਥੇ ਲਾਈਫ ਸਟਾਈਲ ਵਾਲਿਆਂ ਦਾ ਬਹੁਤ ਸੋਹਣਾ ਜਿਹੜਾ ਸ਼ੋਰੂਮ ਦੇਖਣ ਨੂੰ ਮਿਲਿਆ। ਕਾਫੀ ਜਿਹੜੇ ਫੇਮਸ ਹੈ ਬਿਊਟੀ ਪ੍ਰੋਡਕਟ ਇਹਨਾਂ ਦੇ ਹੁੰਦੇ ਆ।
ਫਸਟ ਫਲੋਰ ਤੇ ਆਪਾਂ ਆ ਗਏ। ਜਦੋਂ ਆਪਾਂ ਉੱਪਰ ਆਨੇ ਤਾਂ ਇੱਥੇ ਸਾਹਮਣੇ ਹੀ CP 67 ਦਾ ਇੱਕ ਸੈਲਫੀ ਪੁਆਇੰਟ ਬਣਿਆ ਹੋਇਆ ਹੈ। ਜਿਵੇਂ ਜਿਵੇਂ ਇੱਥੇ ਸ਼ਾਮ ਹੁੰਦੀ ਹੈ, ਰੌਣਕਾਂ ਜ਼ਿਆਦਾ ਵੱਧਦੀਆਂ ਤੇ ਲਾਈਵ ਸਿੰਗਰ ਦਾ ਪ੍ਰੋਗਰਾਮ ਵੀ ਤਕਰੀਬਨ ਇੱਥੇ ਦੇਖਣ ਨੂੰ ਮਿਲਦਾ ਹੈ। ਅਲੱਗ-ਅਲੱਗ ਬ੍ਰਾਂਡ ਦੇ ਇੱਥੇ ਅਲੱਗ-ਅਲੱਗ ਸ਼ੋਰੂਮ ਬਣੇ ਹੋਏ ਹੈ, ਜਿਨ੍ਹਾਂ ਤੇ ਖਾਸ ਆਫਰਾਂ, ਖਾਸ ਡਿਸਕਾਊਂਟ ਹੈ, ਫੈਸਟੀਵਲ ਸੀਜ਼ਨ ਕਰਕੇ ਲੱਗੇ ਹੁੰਦੇ ਹੈ। ਨੀਚੇ ਹੁਣ ਆਪਾਂ ਜਿਹੜੇ ਮੋਟਰਸਾਈਕਲ ਦੇਖ ਰਹੇ ਹਾਂ, ਹਾਰਲੇ ਕੰਪਨੀ ਵਾਲਿਆਂ ਦੇ ਮਹਿੰਗੇ ਮੋਟਰਸਾਈਕਲ ਹੈ। CP 67 ਚ ਆ ਕੇ ਵੀ ਆਪਾਂ ਇੱਥੇ ਇਹਨਾਂ ਕੋਲੋਂ ਬੁਕਿੰਗ ਹੈ ਮੋਟਰਸਾਈਕਲ ਦੀ ਕਰਵਾ ਸਕਦੇ ਹਾਂ ਤੇ ਇਹਦੇ ਨਾਲ ਹੀ ਇੱਥੇ ਕਾਫੀ ਮਹਿੰਗੀਆਂ ਜਿਹੜੀ ਗੱਡੀਆਂ ਉਹ ਵੀ ਇੱਥੇ ਇਹਨਾਂ ਨੇ ਡਿਸਪਲੇ ਕਰੀਆਂ ਹੋਈਆਂ ਹੈ। ਲਓ ਵੀ ਹੁਣ ਆਪਾਂ ਦੇਖ ਰਹੇ ਹਾਂ ਕਰੋਕਸ ਤੇ ਇਹਦੀ ਲੋਕੇਸ਼ਨ ਹੈਗੀ ਹੈ ਸੈਮਸੰਗ ਵਾਲਾ ਜਿਹੜਾ ਸ਼ੋਰੂਮ ਹੈ ਉਹਦੇ ਬਿਲਕੁਲ ਸਾਹਮਣੇ। ਦੀਵਾਲੀ ਕਰਕੇ ਬਾਈ ਕੁਝ ਲੱਗੇ ਹੋ ਡਿਸਕਾਊਂਟ ਆਫਰ ਹੈ ਕੁਝ ਦੀਵਾਲੀ ਕੇ ਲਈ? ਫਰੈਸ਼ ਹੈ ਸਾਰਾ ਹੈ, ਠੀਕ ਹੈ। ਫਸਟ ਫਲੋਰ ਤੇ ਆਪਾਂ ਜਦੋਂ ਥੋੜਾ ਜਿਹਾ ਅੱਗੇ ਆਏ ਤਾਂ ਇਸ ਜਗ੍ਹਾ ਤੋਂ ਵੀ ਪੌੜੀਆਂ ਰਾਹੀਂ ਉੱਪਰ ਐਂਟਰੀ ਬਣੀ ਹੋਈ ਹੈ ਤੇ ਆਪਾਂ ਵੈਸੇ ਐਂਟਰੀ ਇਸ ਸਾਈਡ ਤੋਂ ਕਰੀਏ, ਸਾਹਮਣੇ ਤੋਂ। ਇਸ ਸਾਈਡ ਆ ਕੇ ਵੀ ਕਾਫੀ ਆਫਰਸ, ਡਿਸਕਾਊਂਟ ਲੱਗੇ ਹੋਏ ਹੈ, ਜਿਵੇਂ ਬਾਈ 1 ਗੈਟ 1 ਫ੍ਰੀ ਆਫਰ ਇੱਥੇ ਲੱਗਿਆ ਹੋਇਆ। ਜਦੋਂ ਆਪਾਂ ਪੌੜੀਆਂ ਚੜ੍ਹਦੇ ਹਾਂ ਤਾਂ ਇੱਥੇ ਹੀ ਇਹ ਡਿਸਕਾਊਂਟ ਦੇਖਣ ਨੂੰ ਮਿਲ। CP ਦੇ ਵਿੱਚ ਆਪਾਂ ਖੜੇ ਹਾਂ ਤੇ ਬਾਈ ਦਾ ਨਾਮ ਸੂਰਜ ਹੈ। ਬਾਈ ਨਾਲ ਗੱਲਬਾਤ ਕਰੀਏ। ਬਾਈ ਇੱਥੇ ਜਿਹੜੇ ਬਿਊਟੀ ਪ੍ਰੋਡਕਟ ਹੈ ਲੇਡੀਜ਼ ਦੇ ਹੁੰਦੇ ਆ, ਸਕਿਨ ਕੇਅਰ ਪ੍ਰੋਡਕਟ ਹੈ, ਉਹ ਸਾਰੇ ਇੱਥੇ ਇਹਨਾਂ ਨੇ।
ਇਹਨਾਂ ਨੇ ਅਲੱਗ-ਅਲੱਗ ਆਫਰਾਂ ਤੇ ਇੱਥੇ ਰੱਖੇ ਹੋਏ ਹੈ। ਬਾਕੀ ਡਿਸਕਾਊਂਟ ਵੀ ਦੀਵਾਲੀ ਕਰਕੇ ਅਲੱਗ-ਅਲੱਗ ਸਮਾਨ ਤੇ ਲੱਗਿਆ ਹੋਇਆ, ਉਹ ਤੁਸੀਂ ਜਦੋਂ ਇੱਥੇ ਆਓਗੇ ਤਾਂ ਡਿਸਕਾਊਂਟ ਤੇ ਵੀ ਜਿਹੜਾ ਸਮਾਨ ਹੈ ਲੈ ਸਕਦੇ ਆ। ਜਿਹੜਾ ਇਹ ਮਾਲ ਹੈ ਸਵੇਰੇ 10 ਕੁ ਵਜੇ ਓਪਨ ਹੁੰਦਾ ਤੇ ਈਵਨਿੰਗ ਰਾਤ ਨੂੰ 10 ਕੁ ਵਜੇ ਤੱਕ ਖੁੱਲ੍ਹਾ ਰਹਿੰਦਾ ਹੈ। ਚਲੋ ਠੀਕ ਹੈ ਬਾਈ ਜੀ, ਓਕੇ ਜੀ, ਓਕੇ। ਬਾਈ ਦੀ ਜਿਹੜੀ ਲੋਕੇਸ਼ਨ ਹੈ, ਜਿਹੜਾ ਸਕੈਚਰਸ ਵਾਲਾ ਸ਼ੋਰੂਮ ਹੈ ਉਹਦੇ ਬਿਲਕੁਲ ਸਾਹਮਣੇ ਇੱਥੇ ਮਿਲੇਗਾ ਤੁਹਾਨੂੰ, ਜਾਂ ਫਿਰ ਤੁਸੀਂ ਆਹ ਪੌੜੀਆਂ ਦੀ ਨਿਸ਼ਾਨੀ ਰੱਖ ਸਕਦੇ। ਪੌੜੀਆਂ ਜਦੋਂ ਤੁਸੀਂ ਚੜ੍ਹੋਗੇ ਤਾਂ ਸਾਹਮਣੇ ਬਾਈ ਦਾ ਜਿਹੜਾ ਤੁਹਾਨੂੰ ਸ਼ੋਪ ਲੱਗੀ ਹੋਈ ਮਿਲ ਜਾਏਗੀ। ਫਸਟ ਫਲੋਰ ਤੇ ਹੁਣ ਆਪਾਂ ਬਿਲਕੁਲ ਐਂਡ 'ਚ ਆ ਗਏ ਤੇ ਇੱਥੇ ਐਂਡ ਦੇ ਵਿੱਚ ਆ ਕੇ ਟ੍ਰੈਂਡਸ ਵਾਲਿਆਂ ਦਾ ਜਿਹੜਾ ਸ਼ੋਰੂਮ ਬਣਿਆ ਹੋਇਆ, ਇਹਨਾਂ ਦੇ ਜਿਹੜੇ ਪ੍ਰੋਡਕਟ ਹੈ ਕਾਫੀ ਫੇਮਸ ਹੈ ਤੇ ਆਲਮੋਸਟ ਇੱਥੇ 12 ਮਹੀਨੇ ਹੀ ਆਫਰਾਂ ਲੱਗੀਆਂ ਹੋਣੀਆਂ। ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਪਸੰਦ ਹੈ ਜਿਹੜਾ ਇੱਥੇ ਜ਼ਿਆਦਾਤਰ ਸ਼ੋਪਿੰਗ ਮੈਕਸ, ਇਹਨਾਂ ਦੇ ਵੀ ਜਿਹੜੇ ਸਮਾਨ ਹੈ ਤਕਰੀਬਨ ਆਪਾਂ ਨੂੰ ਹਰ ਪੂਰਾ ਸਾਲ ਹੀ ਇੱਥੇ ਆਫਰਸ ਵਿੱਚ ਡਿਸਕਾਊਂਟ ਤੇ ਮਿਲ ਜਾਂਦੇ ਆ। ਮੈਕਸ ਵਾਲਿਆਂ ਦੇ ਆਪਾਂ ਹੁਣ ਸ਼ੋਪਿੰਗ ਕਰਕੇ ਆਏ ਹਾਂ ਤੇ ਜਦੋਂ ਆਪਾਂ ਮੈਕਸ ਦੇ ਸ਼ੋਪਿੰਗ ਕਰਦੇ ਨਾ ਤਾਂ ਕੁਛ ਇਸ ਤਰ੍ਹਾਂ ਦੇ ਕੂਪਨ ਮਿਲਦੇ ਆ। ਤੇ ਲਾਸਟ ਟਾਈਮ ਵੀ ਆਪਾਂ ਨੇ ਕੂਪਨ ਲਏ ਸੀ, ਹੁਣ ਵੀ ਆਪਾਂ ਨੂੰ ਤਕਰੀਬਨ 250 ਰੁਪਈਆ ਜਿਹੜਾ ਸਮਾਨ ਲਿਆ ਉਹ 'ਤੇ ਨੈਕਸਟ ਲੈਸ ਹੋ ਗਿਆ 250 ਰੁਪਏ ਤੇ ਨੈਕਸਟ ਆਪਾਂ ਨੂੰ ਹੋਰ ਕੂਪਨ ਮਿਲ ਗਏ। ਅਗਲੀ ਵਾਰ ਜਦੋਂ 2500 ਦੀ ਸ਼ੋਪਿੰਗ ਕਰੋਗੇ ਤਾਂ 500 ਰੁਪਈਆ ਉਸ 'ਤੇ ਦੁਬਾਰਾ ਫਿਰ ਲੈਸ ਹੋ ਜਾਣਾ ਹੈ। ਹੁਣ ਆਪਾਂ ਨੈਕਸਟ ਜਾ ਰਹੇ ਹਾਂ ਜੀ ਇਸ ਤੋਂ ਜਿਹੜੀ ਅਗਲੀ ਫਲੋਰ ਹੈ, ਯਾਨੀ ਸੈਕਿੰਡ ਫਲੋਰ ਤੇ। ਸੈਕਿੰਡ ਫਲੋਰ ਤੇ ਇੱਥੇ ਜੋ ਆਪਾਂ ਚੜ੍ਹਦੇ ਹਾਂ ਉੱਪਰ ਨਾਲ ਹੀ ਇੱਕ ਮੈਪ ਦਿਆ ਹੋਇਆ ਹੈ ਤੇ ਸਾਰਾ CP 67 mall ਦਾ ਮੈਪ ਦਿਆ ਹੋਇਆ। ਪਹੁੰਚ ਗਏ ਜੀ ਆਪਾਂ ਥਰਡ ਫਲੋਰ ਦੇ ਉੱਪਰ ਤੇ ਇੱਥੇ ਜਿਹੜਾ ਰਸ਼ ਹੈ ਕਾਫੀ ਜ਼ਿਆਦਾ ਹੈ ਕਿਉਂਕਿ ਇੱਥੇ ਬਣੇ ਹੋਏ ਆ ਖਾਣ ਪੀਣ ਦੇ ਆਪਸ਼ਨ।
Number 35, Glow and Green Cafe. Anybody who has lost an iPhone?
ਦੁਬਾਰਾ ਹੁਣ ਆਪਾਂ ਗਰਾਊਂਡ ਫਲੋਰ ਤੇ ਆ ਗਏ ਤੇ ਆਪਾਂ ਨੇ ਇਸ ਜਗ੍ਹਾ ਤੋਂ ਐਂਟਰੀ ਕਰੀ ਸੀਗੀ। ਗਰਾਊਂਡ ਫਲੋਰ ਤੇ ਆ ਗਏ, ਇੱਥੇ ਜਿਹੜੇ ਹੋਰ ਸ਼ੋਰੂਮ ਬਣੇ ਹੋਏ ਆ, ਜਿਨ੍ਹਾਂ 'ਚ ਇੱਕ ਖਾਸ ਹੈਗਾ H&M। Exit. CP ਦੇ ਬਾਹਰ ਜਦੋਂ ਆਪਾਂ ਐਗਜ਼ਿਟ ਕਰਦੇ ਹਾਂ ਤਾਂ ਸਾਹਮਣੇ ਇਹ ਛੋਟੀ ਛੋਟੀ ਸ਼ੋਪਸ ਬਣੀ ਹੋਈਆਂ। ਹਰੇਕ ਸ਼ੋਪ ਦਾ ਨੰਬਰ ਲੱਗਿਆ ਹੋਇਆ ਤੇ ਹਰੇਕ ਸ਼ੋਪ ਦਾ ਜਿਹੜਾ ਰੈਂਟ ਹੈ 3000 ਰੁਪਏ ਪਰ ਡੇ ਰੈਂਟ ਹੈ। CP 60 mall ਦੇ ਬਾਹਰ ਆਪਾਂ ਆ ਗਏ। ਲਗਭਗ ਆਪਾਂ 2-3 ਫਲੋਰ ਸਾਰੇ ਘੁੰਮੇ ਆ ਤੇ ਆਪਾਂ ਜਿਹੜੀ ਵੀਡੀਓ ਹੈ ਬਾਹਰ-ਬਾਹਰ ਤੋਂ ਬਣਾਈ, ਕਿਉਂਕਿ ਜਿਹੜੇ ਅੰਦਰ ਹੁੰਦੇ ਆ ਸ਼ੋਰੂਮ ਦੇ ਵਿੱਚ ਅੰਦਰ ਵੀਡੀਓ ਅਲਾਉਡ ਨਹੀਂ ਹੁੰਦੀ। ਤੇ ਵੈਸੇ ਇੱਥੇ ਹਰੇਕ ਪ੍ਰੋਡਕਟ, ਹਰੇਕ ਜਿਹੜਾ ਸ਼ੋਰੂਮ ਹੈ, ਹਰ ਜਗ੍ਹਾ ਤੇ ਡਿਸਕਾਊਂਟ ਦੀਵਾਲੀ ਕਰਕੇ ਲੱਗੇ ਹੋਏ ਆ। ਜਦੋਂ ਵੀ ਤੁਸੀਂ ਦੀਵਾਲੀ ਤੋਂ ਪਹਿਲਾਂ ਜਾਂ ਦੀਵਾਲੀ ਵਾਲੇ ਦਿਨਾਂ 'ਚ ਇੱਥੇ ਆਏ ਤਾਂ ਤੁਹਾਨੂੰ ਅਲੱਗ-ਅਲੱਗ ਡਿਸਕਾਊਂਟ ਇੱਥੇ ਹਰ ਇੱਕ ਪ੍ਰੋਡਕਟ ਦੇ ਮਿਲ ਜਾਣਗੇ। ਤੇ ਬਾਕੀ ਉੱਪਰ ਟੌਪ ਫਲੋਰ ਤੇ ਆਪਾਂ ਦੇਖ ਕੇ ਆਏ, ਕੁਝ ਜਿਹੜੇ ਬੱਚੇ ਹੈ ਉਹ ਵੀ ਕੁਝ ਐਕਟੀਵਿਟੀ ਹੋ ਰਹੀ ਸੀਗੀ, ਉਹ ਵੀ ਆਪਾਂ ਦੇਖ ਕੇ ਆਏ। ਤੇ ਬਾਕੀ ਅੱਜ ਦੇ ਇਸ ਵੀਡੀਓ ਵਲੋਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ ਜੀ। ਧੰਨਵਾਦ।